ਰੇਟ ਹੀ ਬਹੁਤ ਜ਼ਿਆਦਾ ਹੈ ਜੀ।
ਠੀਕ ਹੈ।
ਡੇਢ ਨਹੀਂ, ਕੰਪਨੀ ਅਸੀਂ ਪਾ ਕੇ ਦੇਖਿਆ, ਪਾਣੀ ਘੱਟ ਆ ਜੀ ਉਹਨਾਂ ਦਾ, ਲੋਡ ਵੱਧ ਦਾ, ਲੋਡ ਜਮਾ ਬਿਲਕੁਲ ਸਹੀ ਹੈ ਜੀ।
ਮਤਲਬ ਆਪਾਂ ਕਿਸੇ ਕੰਪਨੀ ਦਾ ਨਾਂ ਨਹੀਂ ਲੈਣਾ ਹੈਗਾ। ਠੀਕ ਹੈ। ਠੀਕ ਹੈ। ਇਹ ਭਰਾਵੋ ਬਾਈ ਦੇ ਆਪਦੇ ਵਿਚਾਰ ਨੇ, ਅਸੀਂ ਤਾਂ ਨਹੀਂ ਤੈਨੂੰ ਕਿਹਾ ਵੀ ਕਿਸੇ ਦਾ ਨਾਂ ਲੈ ਜਾਂ ਉਹ ਕਰ।
ਨਾ ਬਿਲ ਬਿਲ ਬਿਲਕੁਲ ਨਹੀਂ, ਅਸੀਂ ਪਾ ਪਾ ਦੇਖਿਆ ਨੇ ਸਾਰੀਆਂ ਮੋਟਰਾਂ ਜੀ, ਸਾਨੂੰ ਸਭ ਤੋਂ ਫਿੱਟ ਇਹ ਲੱਗੀ ਹੈ ਸਾਨੂੰ ਮੋਟਰ।
ਠੀਕ ਹੈ। ਵੀ ਇਹ ਸੀ ਆਰ ਆਈ ਫਿੱਟ ਹੈ ਤੇਰੇ? ਠੀਕ ਹੈ।
ਹਾਂਜੀ ਹਾਂ, ਚਾਲੀ ਦੀ ਵੀ ਪਾਈ ਹੈ ਜੀ।
ਚਾਲੀ ਦੀ ਵੀ ਪਾਈ ਹੈ? ਠੀਕ ਹੈ। ਵੀ
ਹਾਂਜੀ ਹਾਂ,
ਨਿੰਮ
ਰਿਜ਼ਲਟ ਪੂਰਾ। ਨਾਮ ਕੀ ਹੈ ਬਾਈ ਆਪਣਾ?
ਦਰਸ਼ਨ ਸਿੰਘ ਆ ਜੀ,
ਦਰਸ਼ਨ ਸਿੰਘ ਬਾਈ ਦਾ ਨਾਮ ਹੈਗਾ। ਠੀਕਰੀ ਵਾਲ ਪਿੰਡ ਹੈ। ਕਿਹੜਾ ਗਵਾੜ ਪੱਤੀ ਕਿਹੜੀ ਆ ਜਾਂਦੀ ਆ?
ਢਾਲੀਵਾਲ ਪੱਤੀ ਹੈ ਜੀ।
ਢਾਲੀ ਵਾਲ ਪੱਤੀ। ਭਰਾਵੋ, ਢਾਲੀ ਵਾਲ ਦਾ ਮੁੰਡਾ, ਬਾਈ ਨੇ ਪਾਈ ਹੈਗੀ ਮੋਟਰ ਤੇ ਇਹ ਤੋਂ ਪਤਾ ਕਰ ਸਕਦੇ ਹੋ, ਬਾਹਲਾ ਕਰਦੇ ਹੋ। ਇੱਕ ਵਧੀਆ ਪੂਰਾ, ਇਹਦੀ ਕੀ ਗਾਰੰਟੀ ਆ ਵੀ ਇਹ ਪੂਰਾ ਵਧੀਆ ਬਣਨ ਵੀ?
ਇਹਦੀ ਫੁੱਲ ਗਾਰੰਟੀ ਹੈ ਜੀ, ਦੋ ਸਾਲ ਦੀ ਪੱਕਾ ਬਿੱਲ ਕੱਟ ਕੇ ਦੇਵਾਂਗੇ ਜੀ।
ਠੀਕ ਹੈ।
ਹਾਂਜੀ, ਕੁਛ ਵੀ ਹੁੰਦਾ, ਜਿੰਨੇ ਪੇਮੈਂਟ ਅਗਲਾ ਦੇ ਕੇ ਜਾਊ, ਉਨੀ ਨਾਲ ਦੀ ਨਾਲ ਬੈਕ ਮੁੜੂਗੀ ਜੀ।
ਠੀਕ ਹੈ। ਸੀ ਆਰ ਆਈ ਦਾ ਪੱਕਾ ਬਿੱਲ ਬੁੱਲ ਕੱਟ ਕੇ ਦਿੰਦੇ ਹੋ ਪੂਰਾ?
ਹੈਗੀ ਆਪਣੇ ਪੱਕਾ ਬਿੱਲ ਕੱਟ ਕੇ ਜੀ, ਇੱਕ ਸਾਲ ਦੀ ਫੁੱਲ ਗਾਰੰਟੀ ਹੈ ਜੀ।
ਠੀਕ ਹੈ।
ਹਾਂਜੀ,
ਤੇ ਆਹ ਸਟਾਰਟਰ ਵਗੈਰਾ ਆ ਗਏ ਜਿਵੇਂ ਬਾਈ?
ਸਟਾਰਟਰ ਸੀ ਆਰ ਆਈ ਦਾ ਵੀ ਹੈਗਾ ਜੀ, ਐਕੋਨੈਕਸ ਦਾ ਵੀ ਹੈਗਾ ਜੀ
ਠੀਕ ਹੈ। ਠੀਕ ਹੈ। ਤੇ ਹੋਰ ਵੀ ਮੰਨ ਲਾ ਜਿਹੜੀ ਵੀ ਇੰਡੋਲਾਈਨ ਹੋ ਗਈ, ਇਹ ਇੰਡੋਲਾਈਨ ਦਾ ਵੀ।
ਆਪਣਾ। ਹਾਂਜੀ, ਐਂਡੋਲਨ ਦਾ ਵੀ ਹੈਗਾ ਜੀ। ਹਾਂਜੀ, ਇਹ ਸੁਲਤਾਨ ਦਾ।
ਠੀਕ ਹੈ ਬਾਈ। ਇਹ ਇਹ ਸੁਲਤਾਨ ਦਿਖਾ ਦੇ ਬਾਈ, ਨਾਂ ਦਿਖਾ ਦਿਆ ਕਰ ਇੱਧਰ ਦੀ ਆ ਕੇ। ਸੁਲਤਾਨ ਦਾ ਭਰਾਵੋ ਇਹ ਸਟਾਰਟਰ, ਚਾਬੀ ਬੜੀ ਸੋਹਣੀ ਲੱਗਦੀ ਹੈ ਯਾਰ ਇਹਨੂੰ ਤਾਂ ਮੈਂ ਕਹਿਣਾ।
ਹੂੰ
ਤੇ ਡਰਾਈਵਲੀਆਂ ਦੀ ਕਹੇ ਜੀ ਕੁਆਲਿਟੀ ਹੁੰਦੀ ਆ ਬਾਈ? ਡਰਾਈਵਲੀਆਂ ਦੇ ਵਿੱਚ ਲੋਕਾਂ ਵੱਲੋਂ ਬਹੁਤ ਸ਼ਿਕਾਇਤਾਂ ਆਉਂਦੀਆਂ ਨੇ।
ਡਰਾਈਵਰੀ ਦੀ ਆਪਣੇ ਕੋਲ ਹੈ ਬਾਰਾਂ ਕਿਲੋ ਦੀ ਡਰਾਈਵਰੀ ਹੈ ਜੀ, ਲੰਬੀ ਚੂੜੀ ਦੀ।
ਠੀਕ ਹੈ। ਇਹ ਦਸ ਫੁੱਟ ਲੰਬੀ ਹੁੰਦੀ ਹੈ ਜਾਂ ਬਾਰਾਂ?
ਹਾਂਜੀ, ਇੱਕ ਇਹਨਾਂ ਨੇ ਲੋਕਾਂ ਨੇ ਨਕਲ ਵੀ ਬਣਾਤੀ ਇਹਦੇ ਵਿੱਚ, ਸਾਢੇ ਸੱਤ ਇੰਚੀ ਸਾਟ ਕਰਕੇ ਕਹਿੰਦੇ ਨੇ ਜੀ ਇਹ ਸਾਡੀ ਉਹਦੇ ਨਾਲ ਦੀ ਡਿਲੀਵਰੀ ਹੈ ਜੀ।
ਅੱਛਾ,
ਹਾਂਜੀ, ਇਹ ਅਸਲ ਡਿਲੀਵਰੀ ਜਿਹੜੀ ਇਹ ਹੈਗੀ, ਇਹਦਾ ਨੌਂ ਇੰਚੀ ਸਾਟ ਆ ਜੀ।
ਨੌਂ ਇੰਚੀ ਸਾਕਟ।
ਹਾਂਜੀ, ਫੁੱਲ ਵਾਰੰਟੀ ਹੈ ਜੀ। ਪਹਿਲੀ ਗੱਲ ਤਾਂ ਹੁੰਦਾ ਹੀ ਨਹੀਂਗਾ ਜੀ, ਇੱਕ ਸਾਲ ਦੇ ਵਿੱਚ ਵਿੱਚ ਕੁਝ ਵੀ ਉਹ ਕੰਪਨੀ ਆਪਣੇ ਆਪ ਰਿਪਲੇਸ ਰਿਪੇਅਰ ਕਰੂਗੀ।
ਠੀਕ ਹੈ। ਅੱਛਾ, ਮੰਨ ਲਓ ਵੀ ਚਾਲੀ ਐਚ ਪੀ ਤੋਂ ਲੈ ਕੇ ਛੋਟੀਆਂ ਵੱਡੀਆਂ ਸਾਰੀਆਂ ਮਿਲਣਗੀਆਂ ਡੇਢ ਐਚ ਪੀ ਤੱਕ।
ਹਾਂਜੀ, ਸਾਰੀਆਂ ਮਿਲਦੀਆਂ ਡੇਢ ਐਚ ਪੀ ਤੱਕ ਜੀ। ਹਾਂਜੀ,
ਜਿਹੜੀ ਮੇਰੇ ਖੇਤ ਵੀ ਭਰਾਵੋ ਇਹਨਾਂ ਤੋਂ ਹੀ ਲੈ ਕੇ ਪਾਈ ਵੀ ਆ ਛੋਟੀ ਮੋਟਰ, ਮੈਂ ਇਹਨਾਂ ਤੋਂ ਹੀ ਪਾਈ ਸੀ। ਕਿਤੇ ਮਰਜ਼ੀ ਤੁਸੀਂ ਜਾਇਓ, ਟਰਾਈ ਕਰਿਓ, ਰੇਟ ਪਤਾ ਕਰੋ ਸਾਰੇ ਥਾਂ ਤੋਂ। ਉਦੋਂ ਬਾਅਦ ਚ ਇੱਕ ਵਾਰੀ ਇਹਨਾਂ ਕੋਲੇ ਗੋਬਿੰਦ ਦੀ ਦੁਕਾਨ ਤੇ ਫਰਵਾਹੀ ਬਾਜ਼ਾਰ ਦੇ ਵਿੱਚ ਬਰਨਾਲੇ ਜ਼ਰੂਰ ਆ ਜਾਇਓ।
ਵੱਧ ਪੂਰਾ ਸਾਰੀਆਂ ਮੋਟਰਾਂ ਪਾ ਪਾ ਦੇਖਿਆ ਜੀ, ਰੇਟ ਬਿਲਕੁਲ ਸਹੀ ਹੈ ਜੀ, ਦੂਜੀਆਂ ਮੋਟਰਾਂ ਨਾਲੋਂ ਰੇਟ ਘੱਟ ਆ ਜੀ।
ਰੇਟ ਵੀ ਜਾਇਜ਼ ਇਹਨਾਂ ਦਾ? ਠੀਕ ਹੈ।
ਹਾਂਜੀ ਹਾਂ, C R I motor ਪਾਈ ਹੈ ਜੀ।
ਕਿਹੜੀ ਪਾਈ ਹੈਗੀ motor? ਸੀ ਆਰ ਆਈ। ਭਰਾਵੋ ਜਿਹੜਾ ਉਹ ਸੀ ਆਰ ਆਈ ਪੰਪ ਪਿਆ ਤੁਹਾਡੇ ਸਾਹਮਣੇ, ਉਹ ਪਾਇਆ। ਤੇ ਭਰਾਵੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਇੱਕ ਮੈਂ ਹੋਰ ਬੇਨਤੀ ਕਰਦਾ ਸਾਰੇ ਭਰਾਵਾਂ ਨੂੰ ਵੀ ਕਿਤੇ ਮਰਜ਼ੀ ਤੁਸੀਂ ਜਾਇਓ, ਟਰਾਈ ਕਰਿਓ, ਰੇਟ ਪਤਾ ਕਰੋ ਸਾਰੇ ਥਾਂ ਤੋਂ। ਉਦੋਂ ਬਾਅਦ ਚ ਇੱਕ ਵਾਰੀ ਇਹਨਾਂ ਕੋਲੇ ਗੋਬਿੰਦ ਦੀ ਦੁਕਾਨ ਤੇ ਫਰਵਾਹੀ ਬਾਜ਼ਾਰ ਦੇ ਵਿੱਚ ਬਰਨਾਲੇ ਜ਼ਰੂਰ ਆ ਜਾਇਓ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ sukhishergill, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ ਜਿਵੇਂ ਤੁਹਾਨੂੰ ਪਤਾ ਬਾਈ, ਕਣਕ ਵੱਢੀ ਗਈ ਤੇ ਝੋਨਾ ਲਾਉਣ ਤੋਂ ਪਹਿਲਾਂ ਪਹਿਲਾਂ ਨਾ ਆਪਾਂ ਕਿਸੇ ਨੇ ਮੋਟਰ ਬਦਲਣੀ ਆ, ਕਿਸੇ ਨੇ ਬੋਰ ਲਾਉਣਾ, ਕਿਸੇ ਨੇ ਕੋਈ ਤਾਰ ਨਵੀਂ ਪਾਉਣੀ ਆ। ਤੇ ਅੱਜ ਮੈਂ ਤੁਹਾਨੂੰ ਚੋਟੀ ਦੇ ਬੰਦਿਆਂ ਕੋਲੇ ਲੈ ਕੇ ਆਇਆ। ਸਭ ਤੋਂ ਪਹਿਲਾਂ ਤਾਂ ਸਹੀ ਕੰਪਨੀ, ਪੱਕਾ ਬਿੱਲ ਕੱਟ ਕੇ ਚੀਜ਼ ਮਿਲੂ ਜਮਾ ਰੀਜਨਲ। ਤੁਸੀਂ ਓਨੇ ਮੁੱਲ 'ਚ ਪੁਰਾਣੀ ਮੋਟਰ ਪਾਉਣੇ ਹੋ ਜਿੰਨੇ ਮੁੱਲ 'ਚ ਬਾਈ ਤੁਹਾਨੂੰ ਨਵੀਂ ਮੋਟਰ ਮਿਲ ਜਾਣੀ ਆ ਸੀ ਆਰ ਆਈ ਦੀ ਜਮਾ ਰੀਜਨਲ। ਤੇ ਆਪਾਂ ਪਹੁੰਚੇ ਆ ਬਾਈ ਜੀ ਬਰਨਾਲੇ ਦਾ ਇਹ ਫਰਵਾਹੀ ਬਾਜ਼ਾਰ ਆ, ਦਿਖਾ ਦੇ ਮੜਾ ਬਾਈ। ਆਹ ਰਹਿ ਗਈ ਆਪਣੀ ਕੋਆਪਰੇਟਿਵ ਬੈਂਕ ਫਰਵਾਹੀ ਬਾਜ਼ਾਰ ਦੇ ਵਿੱਚ ਇਧਰਲੇ ਪਾਸੇ ਰੇਲਵੇ ਸਟੇਸ਼ਨ ਵਾਲੇ ਪਾਸਿਓਂ ਜਦੋਂ ਆਪਾਂ ਆਉਣੇ ਆ ਤਾਂ ਕੋਆਪਰੇਟਿਵ ਬੈਂਕ ਦੇ ਨਾਲ ਹੀ ਦੂਜੀ ਤੀਜੀ ਦੁਕਾਨ ਆ ਗਈ ਸੀ ਆਰ I pumps Gobind ਦੀ ਦੁਕਾਨ। ਤੇ ਭਰਾਵੋ ਇੱਥੇ ਪਹੁੰਚੇ ਆ ਬਾਈ, Vijay Lakshmi iron trader Barnala, C R I pumps Gobind ਦੀ ਦੁਕਾਨ ਹੈ। ਤੇ ਇੱਥੇ ਮੇਰੇ ਨਾਲ ਬਾਈ ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਬਾਈ? ਚੜ੍ਹਦੀ ਕਲਾ ਕਾਇਮ ਹੈ ਬਾਈ।
ਹਾਂ ਵਧੀਆ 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 ਵਧੀਆ। ਹਾਂ ਪੂਰੇ ਫਕਾਇ ਜੀ।
ਆਪਣੇ ਰੇਟ ਰੂਟ ਦੱਸ ਪਹਿਲਾਂ ਕਿਵੇਂ ਨੇ। ਮੈਂ ਵੀ ਸੋਥੋਂ ਜਿਹੜੀ ਖੇਤ ਛੋਟੀ ਮੋਟਰ ਪਾਈ ਆ ਉੱਥੋਂ ਲੈ ਕੇ ਗਿਆਗਾ।
ਹਾਂਜੀ ਹਾਂਜੀ ਹਾਂਜੀ
ਤੇ ਇਸ ਟਾਈਮ ਮੰਨ ਲਾ ਕੋਈ ਕਿਸਾਨ ਵੀਰਾਂ ਨੇ ਨਵਾਂ ਬੋਰ ਲਾਉਂਦਾ ਤਾਂ ਉਹਦਾ ਸਮਾਨ ਵੀ ਆਪਣੇ ਕੋਲੋਂ ਮਿਲੂ?
ਹਾਂਜੀ ਹਾਂਜੀ ਅਵੇਲੇਬਲ ਆ ਫੁੱਲ ਜੀ।
ਠੀਕ ਆ। ਜਿਵੇਂ ਆਹ ਮੋਟਰਾਂ ਪਈਆਂ ਨੇ ਸੀ ਆਰ ਆਈ ਦੀਆਂ ਹਨਾ, ਕਿੰਨੇ ਕਿੰਨੇ ਦੀਆਂ ਉਸ ਦੀਆਂ ਨੇ ਇਹ?
ਹਾਂਜੀ ਹਾਂਜੀ ਹਾਂਜੀ। ਇਹ ਚਾਲੀ ਹਜ਼ਾਰ ਰੁਪਈਆ, ਚਾਲੀ ਐਚ ਪੀ ਤੱਕ ਆਪਣੇ।
ਚਾਲੀ ਐਚ ਪੀ ਤੱਕ।
ਹਾਂਜੀ।
ਠੀਕ ਹੈ। ਤੇ ਕੀ ਰੇਟ ਵਗੈਰਾ ਬਾਈ ਇਹਦਾ?
ਰੇਟ ਅਲੱਗ-ਅਲੱਗ ਨੇ। ਜਨਤਾ ਮਾਡਲ ਆਉਂਦੀ ਹੈ ਇੱਕ, ਬੀ ਏਟ ਭੀਮਾ ਮਾਡਲ ਹੁੰਦੀ ਹੈ ਜੀ।
ਠੀਕ ਹੈ, ਠੀਕ ਹੈ।
ਜਿਹੜੀ ਬੀ ਏਟ ਭੀਮਾ ਮਾਡਲ ਹੈਗਾ, ਉਹ ਥੋੜ੍ਹਾ ਮੋਟੀ ਮੋਟਰ ਹੁੰਦੀ ਹੈਗੀ, ਮੋਟਾ ਹੀ ਪੱਖਾਂ ਦਾ।
ਵਧੀਆ ਗਰੰਟੀ ਵਾਲੀ ਚੀਜ਼ ਚਾਹੀਦੀ ਹੈ, ਐ ਨਾ ਹੋਵੇ ਵੀ ਕੱਲ ਨੂੰ ਸੁੱਟੋਂ ਗਈ ਹੋਈ ਮੋਟਰ ਕਿਸੇ ਦੇ ਖਰਾਬ ਹੋ ਜਾਏ, ਜਿਵੇਂ ਆਮ ਹੀ ਹੁੰਦਾ ਲੋਕਾਂ ਦਾ।
ਗਾਰੰਟੀ ਵਾਲੀ ਫੁੱਲ ਚੀਜ਼ ਆ ਜੀ। ਇੱਕ ਸਾਲ ਦੀ ਫੁੱਲ ਵਾਰੰਟੀ ਹੈ ਜੀ। ਪਹਿਲੀ ਗੱਲ ਤਾਂ ਹੁੰਦਾ ਹੀ ਨਹੀਂਗਾ ਜੀ।
ਠੀਕ ਹੈ।
ਇੱਕ ਸਾਲ ਦੇ ਵਿੱਚ ਵਿੱਚ ਕੁਝ ਵੀ ਉਹ ਕੰਪਨੀ ਆਪਣੇ ਆਪ ਰਿਪਲੇਸ ਰਿਪੇਅਰ ਕਰੂਗੀ।
ਅੱਛਾ, ਮੰਨ ਲਓ ਵੀ ਚਾਲੀ ਐਚ ਪੀ ਤੋਂ ਲੈ ਕੇ ਛੋਟੀਆਂ ਵੱਡੀਆਂ ਸਾਰੀਆਂ ਮਿਲਣਗੀਆਂ ਡੇਢ ਐਚ ਪੀ ਤੱਕ।
ਹਾਂਜੀ। ਸਾਰੀਆਂ ਮਿਲਦੀਆਂ ਡੇਢ ਐਚ ਪੀ ਤੱਕ ਜੀ। ਹਾਂਜੀ।
ਜਿਹੜੀ ਮੇਰੇ ਖੇਤ ਵੀ ਭਰਾਵੋ ਇਹਨਾਂ ਤੋਂ ਹੀ ਲੈ ਕੇ ਪਾਈ ਵੀ ਆ ਛੋਟੀ ਮੋਟਰ, ਮੈਂ ਇਹਨਾਂ ਤੋਂ ਹੀ ਪਾਈ ਸੀ। ਤੇ ਬਾਈ ਪੁਰਾਣੀਆਂ ਮੋਟਰਾਂ ਹੀ ਵਿੱਚ ਕੱਟ ਲੈਂਦੇ ਹੋ?
ਪੁਰਾਣੀਆਂ ਵੀ ਹੁੰਦੀਆਂ। ਹਾਂਜੀ ਹਾਂਜੀ।
ਜੇ ਕਿਸੇ ਬੰਦੇ ਨੇ ਪੁਰਾਣੀ ਮੋਟਰ ਵਿੱਚ ਕਟਾਉਣੀ ਹੋਵੇ ਉਹ ਵੀ ਕੱਟੀ ਹੈ, ਜਾਂ ਪੁਰਾਣੀ ਕਿਸੇ ਨੇ ਲੈਣੀ ਹੋਵੇ ਉਹ ਵੀ ਮਿਲ, ਨਵੀਆਂ ਪੁਰਾਣੀਆਂ ਵੀ ਕਿਵੇਂ ਮਰਜ਼ੀ ਖਰੀਦ ਸਕਦੇ ਹੋ।
ਕੱਟੇ ਜਾਂਦੇ ਜੀ। ਹਾਂਜੀ, ਉਹ ਵੀ ਮਿਲ ਜਾਂਦੀ। ਹਾਂਜੀ ਹਾਂਜੀ ਹਾਂਜੀ।
ਆ ਜਾ ਕਰ ਅੱਗੇ ਦਿਖਾ ਦੇ ਬਾਈ। ਇਹ ਆ ਗਈਆਂ ਛੋਟੀਆਂ ਮੋਟਰਾਂ ਇਧਰਲੇ ਪਾਸੇ ਹੈ।
ਆਹ ਸੀ ਆਰ ਆਈ ਦੀਆਂ ਛੋਟੀਆਂ ਮੋਟਰਾਂ ਆ ਗਈਆਂ ਜੀ।
ਠੀਕ ਆ ਬਾਈ।
ਐਂਡੋਲੈਂਡ ਦੀ ਵੀ ਹੈਗੀ ਆਪਣੇ।
ਸੀ ਆਰ ਆਈ ਦਾ ਪੱਕਾ ਬਿੱਲ ਬੁੱਲ ਕੱਟ ਕੇ ਦਿੰਦੇ ਹੋ ਪੂਰਾ?
ਪੱਕਾ ਬਿੱਲ ਕੱਟ ਕੇ ਜੀ, ਇੱਕ ਸਾਲ ਦੀ ਫੁੱਲ ਗਾਰੰਟੀ ਹੈ ਜੀ।
ਠੀਕ ਹੈ।
ਹਾਂਜੀ।
ਤੇ ਆ ਸਟਾਰਟਰ ਵਗੈਰਾ ਆ ਗਏ ਜਿਵੇਂ ਬਾਈ?
ਸਟਾਰਟਰ ਸੀ ਆਰ ਆਈ ਦਾ ਵੀ ਹੈਗਾ ਜੀ, ਐਕੋਨੈਕਸ ਦਾ ਵੀ ਹੈਗਾ ਜੀ
ਠੀਕ ਹੈ, ਠੀਕ ਹੈ। ਤੇ ਹੋਰ ਵੀ ਮੰਨ ਲਾ ਜਿਹੜੀ ਵੀ ਇੰਡੋਲਾਈਨ ਹੋ ਗਈ, ਇਹ ਇੰਡੋਲਾਈਨ ਦਾ ਵੀ।
ਆਪਣਾ। ਹਾਂਜੀ, ਐਂਡੋਲੈਂਡ ਦਾ ਵੀ ਹੈਗਾ ਜੀ। ਹਾਂਜੀ।
ਠੀਕ ਹੈ ਬਾਈ। ਇਹ ਇਹ ਸੁਲਤਾਨ ਦਿਖਾ ਦੇ ਬਾਈ, ਨਾਂ ਦਿਖਾ ਦਿਆ ਕਰ ਇੱਧਰ ਦੀ ਆ ਕੇ।
ਇਹ ਸੁਲਤਾਨ ਦਾ।
ਸੁਲਤਾਨ ਦਾ ਭਰਾਵੋ ਇਹ ਸਟਾਰਟਰ, ਚਾਬੀ ਬੜੀ ਸੋਹਣੀ ਲੱਗਦੀ ਹੈ ਯਾਰ ਇਹਨੂੰ ਤਾਂ ਮੈਂ ਕਹਿਣਾ ਬਾਈ।
ਹੂੰ
ਠੀਕ ਹੈ। ਆਹ ਤਰ੍ਹਾਂ ਦੀ ਭਰਾਵੋ ਇਹਨਾਂ ਕੋਲੇ ਕੁਆਲਿਟੀ ਆ।
ਇਹਦਾ ਫੁੱਲ ਫੈਸਿਲਿਟੀ ਹੈ ਜੀ ਇਹਦੇ ਵਿੱਚ।
ਠੀਕ ਹੈ।
ਡਿਜੀਟਲ ਰੇ ਆ ਜੀ।
ਅੱਛਾ,
ਕੱਲੇ ਕੱਲੇ ਫੇਜ਼ ਦਾ ਲੋਡ ਦੱਸੂ, ਕੱਲੇ ਕੱਲੇ ਫੇਜ਼ ਦਾ ਲਾਈਟ ਦੱਸੂਗੀ ਜੀ।
ਬੱਲੇ ਬੱਲੇ ਬੱਲੇ, ਕਮਾਲ ਕਰੀ ਪਿਆ ਬਾਈ ਹੈ।
ਜਿੰਨੇ ਮਰਜੀ ਜੇ ਚੱਕਰ ਆਪ ਹੀ ਜਾ ਕੇ ਚਾਹੇ ਫਿੱਟ ਕਰ ਦਿਓ ਜੀ ਇਹਨੂੰ, ਮਿਸਤਰੀ ਬੁਲਾਉਣ ਦੀ ਲੋੜ ਨਹੀਂ ਗੀ।
ਅੱਛਾ, ਠੀਕ ਹੈ।
ਚੱਕਰ ਪੁੱਠੇ ਸਿੱਧੇ ਹੋ ਜਾਣਗੇ, ਇੱਥੇ ਸੁੱਚ ਲੱਗੀ ਆ, ਨਾਲ ਦੀਆਂ ਸਿੱਧੇ ਹੋ ਜਾਣਗੇ।
ਸੋਚੋ ਤੁਸੀਂ ਆਹ ਉਰੇ ਲੱਗੀ ਵੀ ਵਿੱਚ ਹੈ।
ਹਾਂਜੀ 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 ਆਹ ਲੱਗੀ ਹੋਈ।
ਠੀਕ ਆ, ਲੱਗੀ ਵੀ ਹਾਂ।
ਹਾਂਜੀ ਹਾਂਜੀ
ਆਹ ਉਰੇ ਮਾੜਾ ਜਿਹਾ ਦਿਖਾ ਦਈਏ। ਹਾਂ ਬਾਈ, ਹੋ ਭਰਾਵੋ ਸੁੱਚ ਲੱਗੀ ਵੀ ਆਹ ਤੁਸੀਂ ਦੇਖ ਸਕਦੇ ਹੋ। ਇਹਨੂੰ ਆਪਾਂ ਅੱਗੜ ਪਿਛੜ ਕਰਾਂਗੇ ਤਾਂ ਇਹ ਚੱਕਰ ਸਿੱਧੇ ਪੁੱਠੇ ਹੋ ਜਾਣ। ਠੀਕ ਆ।
ਹਾਂਜੀ ਹਾਂਜੀ
ਤੇ ਆਹ ਜਿਹੜਾ ਸਮਾਨ ਆ ਗਿਆ ਬਾਈ, ਇਹ ਡਰਾਈਵਲੀਆਂ ਆ ਗਈਆਂ।
ਹਾਂਜੀ ਹਾਂਜੀ।
ਠੀਕ ਹੈ। ਤੇ ਡਰਾਈਵਲੀਆਂ ਦੀ ਕਹੇ ਜੀ ਕੁਆਲਿਟੀ ਹੁੰਦੀ ਆ ਬਾਈ? ਡਰਾਈਵਲੀਆਂ ਦੇ ਵਿੱਚ ਲੋਕਾਂ ਵੱਲੋਂ ਬਹੁਤ ਸ਼ਿਕਾਇਤਾਂ ਆਉਂਦੀਆਂ ਨੇ।
ਡਰਾਈਵਰੀ ਦੀ ਆਪਣੇ ਕੋਲ ਹੈ ਬਾਰਾਂ ਕਿਲੋ ਦੀ ਡਰਾਈਵਰੀ ਹੈ ਜੀ, ਲੰਬੀ ਚੂੜੀ ਦੀ।
ਠੀਕ ਹੈ। ਇਹ ਦਸ ਫੁੱਟ ਲੰਬੀ ਹੁੰਦੀ ਹੈ ਜਾਂ ਬਾਰਾਂ?
ਹਾਂਜੀ, ਇੱਕ ਇਹਨਾਂ ਨੇ ਲੋਕਾਂ ਨੇ ਨਕਲ ਵੀ ਬਣਾਤੀ ਇਹਦੇ ਵਿੱਚ, ਸਾਢੇ ਸੱਤ ਇੰਚੀ ਸਾਟ ਕਰਕੇ ਕਹਿੰਦੇ ਨੇ ਜੀ ਇਹ ਸਾਡੀ ਉਹਦੇ ਨਾਲ ਦੀ ਡਿਲੀਵਰੀ ਹੈ ਜੀ।
ਅੱਛਾ,
ਹਾਂਜੀ, ਇਹ ਅਸਲ ਡਿਲੀਵਰੀ ਜਿਹੜੀ ਇਹ ਹੈਗੀ, ਇਹਦਾ ਨੌ ਇੰਚੀ ਸਾਟ ਆ ਜੀ।
ਨੌ ਇੰਚੀ ਸਾਕਟ ਹੈ।
ਹਾਂਜੀ, ਸਾਢੇ ਸੱਤ ਇੰਚੀ ਲਾ ਕੇ ਕਹਿੰਦੇ ਨੇ ਜੋ।
ਠੀਕ ਹੈ। ਸਾਕਟ ਹੀ ਬਹੁਤ ਮੋਟਾ ਬਾਈ, ਇੱਧਰ ਦੀ ਆ ਕੇ ਦਿਖਾ ਮੜਾ ਜਿਹਾ ਬਾਈ।
ਹਾਂਜੀ,
ਦੇਖ, ਮੈਂ ਕਹਿੰਦਾ ਯਾਰ ਮੈਂ ਇਹੋ ਜਿਹੀ ਡਰਾਈਵਲੀ ਨਹੀਂ ਦੇਖੀ ਬਾਈ ਯਾਰ ਇੰਨੀ, ਹਨਾ।
ਇਹ ਚ ਆਪਣੇ ਕੋਲ ਸਾਢੇ ਤੇਰਾਂ ਕਿਲੋ ਵਾਲੇ ਵੀ ਹਾਜ਼ਰ ਹੈਗੀ ਆ ਜੀ, ਸਾਢੇ ਤੇਰਾਂ ਕਿਲੋ ਵਾਲੀ ਲੰਬੀ ਚੂੜੀ ਵਾਲੀ।
ਠੀਕ ਹੈ। ਚੂ ਚੂੜੀਆਂ ਵਿੱਚ ਪਈਆਂ ਵੀਆਂ ਨੇ, ਆਹ ਦੇਖ ਲਓ ਬਾਈ।
ਹਾਂਜੀ ਹਾਂਜੀ ਹਾਂਜੀ।
ਚੂੜੀਆਂ ਪਈਆਂ ਵੀ ਨੇ ਭਰਾਵੋ।
ਸਤਾਰਾਂ ਚੂੜੀਆਂ ਨੇ ਇਹਦੇ ਵਿੱਚ ਜੀ।
ਠੀਕ ਹੈ, ਮੰਨ ਲਓ ਵੀ ਸੋਲਾਂ ਸਤਾਰਾਂ ਆ ਗਈਆਂ ਚੂੜੀਆਂ, ਵੀ ਕਿਵੇਂ ਮਰਜ਼ੀ ਡਿੱਗੀ ਡੁੱਗੀ ਜਾਵੇ, ਕੋਈ ਉਹ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ, ਜਿਵੇਂ ਮਰਜ਼ੀ ਜਿਵੇਂ ਮਰਜ਼ੀ ਜੀ, ਫੁੱਲ ਗਾਰੰਟੀ ਹੈ ਜੀ।
ਠੀਕ ਆ, ਆਹ ਛੋਟੀਆਂ ਮੋਟਰਾਂ ਦੀਆਂ ਪਾਈਪਾਂ ਆ ਗਈਆਂ ਹੈ।
ਨਾ ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਜਿਹੜਾ ਆਹ ਸਮਾਨ ਆ ਬਾਈ, ਜਿਵੇਂ ਵਿੱਚ ਬੰਦੇ ਪਹਿਲਾਂ ਫਾਈਬਰ ਦਾ ਸਮਾਨ ਪਾਉਂਦੇ ਸੀ ਵੀ ਹੁਣ ਪਲਾਸਟਿਕ ਵੀ ਪਈ ਜਾਂਦੀ ਆ, ਹਨਾ?
ਪਲਾਸਟਿਕ ਦਾ ਪਹਿਲਾਂ ਮਹਿੰਗਾ ਹੁੰਦਾ ਸੀ, ਹੁਣ ਫਾਈਬਰ ਨਾਲ ਪਲਾਸਟਿਕ ਸਸਤਾ ਪੈਣ ਲੱਗ ਗਿਆ, ਪਲਾਸਟਿਕ ਵਧੀਆ ਆਉਣ ਲੱਗ ਗਿਆ ਜੀ।
ਠੀਕ ਹੈ, ਪਲਾਸਟਿਕ ਵਧੀਆ ਪੂਰਾ, ਇਹਦੀ ਕੀ ਗਾਰੰਟੀ ਆ ਵੀ ਇਹ ਪੂਰਾ ਵਧੀਆ ਬਣਦਾ ਵੀ?
ਹਾਂਜੀ ਹਾਂਜੀ। ਇਹਦੀ ਫੁੱਲ ਗਾਰੰਟੀ ਹੈ ਜੀ, ਦੋ ਸਾਲ ਦੀ ਪੱਕਾ ਬਿੱਲ ਕੱਟ ਕੇ ਦੇਵਾਂਗੇ ਜੀ।
ਠੀਕ ਹੈ,
ਹਾਂਜੀ, ਕੁਛ ਵੀ ਹੁੰਦਾ ਜਿੰਨੇ ਪੇਮੈਂਟ ਅਗਲਾ ਦੇ ਕੇ ਜਾਊ ਉਨੀ ਨਾਲ ਦੀ ਨਾਲ ਬੈਕ ਮੁੜੂਗੀ ਜੀ।
ਠੀਕ ਆ। ਕਿਹੜਾ ਕਿਹੜਾ ਪਿੰਡ ਆ ਬਾਈ ਆਪਣਾ?
ਠੀਕਰੀ ਵਾਲਾ ਬਾਈ ਜੀ।
ਠੀਕਰੀ ਵਾਲਾ।
ਹਾਂਜੀ ਹਾਂ।
ਕਿੰਨੀ ਮੋਟਰ ਪਾਈ ਆ ਬਈ ਤੁਸੀਂ?
ਆਪਾਂ ਤੀਹ ਦੀ ਪਾਈ ਆ, ਪੈਂਤੀ ਦੀ ਪਾਈ ਆ ਜੀ।
ਠੀਕ ਹੈ, ਤੇ ਰੇਟ ਇਹਨਾਂ ਦਾ ਕਿਵੇਂ ਲੱਗਿਆ ਬਾਈ?
ਹਾਂਜੀ ਹਾਂ। ਰੇਟ ਜਮਾ ਸਹੀ ਆ, ਰੇਟ ਹੀ ਬਹੁਤ ਜ਼ਿਆਦਾ ਆ ਜੀ।
ਠੀਕ ਹੈ, ਮਤਲਬ ਆਪਾਂ ਕਿਸੇ ਕੰਪਨੀ ਦਾ ਨਾਂ ਨਹੀਂ ਲੈਣਾ ਹੈਗਾ।
ਡੇਢ ਸਭ ਨਹੀਂ, ਕੰਪਨੀ ਅਸੀਂ ਪਾ ਕੇ ਦੇਖਿਆ, ਪਾਣੀ ਘੱਟ ਆ ਜੀ ਉਹਨਾਂ ਦਾ, ਲੋਡ ਵੱਧ ਦਾ, ਲੋਡ ਜਮਾ ਬਿਲਕੁਲ ਸਹੀ ਹੈ ਜੀ।
ਠੀਕ ਹੈ, ਠੀਕ ਹੈ। ਇਹ ਭਰਾਵੋ ਬਾਈ ਦੇ ਆਪਦੇ ਵਿਚਾਰ ਨੇ, ਅਸੀਂ ਤਾਂ ਨਹੀਂ ਤੈਨੂੰ ਕਿਹਾ ਵੀ ਕਿਸੇ ਦਾ ਨਾਂ ਲੈ ਜਾਂ ਉਹ ਕਰ।
ਨਾ ਬਿਲ ਬਿਲ ਬਿਲਕੁਲ ਨਹੀਂ, ਅਸੀਂ ਪਾ ਪਾ ਦੇਖਿਆ ਸਾਰੀਆਂ ਮੋਟਰਾਂ ਜੀ, ਸਾਨੂੰ ਸਭ ਤੋਂ ਫਿੱਟ ਇਹ ਲੱਗੀ ਸਾਨੂੰ ਮੋਟਰ।
ਠੀਕ ਹੈ, ਵੀ ਇਹ ਸੀ ਆਰ ਆਈ ਫਿੱਟ ਹੈ ਤੇਰੇ। ਠੀਕ ਹੈ, ਚਾਲੀ ਦੀ ਵੀ ਪਾਈ ਹੈ।
ਹਾਂਜੀ ਹਾਂ। ਚਾਲੀ ਦੀ ਵੀ ਪਾਈ ਹੈ ਜੀ।
ਠੀਕ ਹੈ, ਵੀ
ਹਾਂਜੀ ਹਾਂ।
ਨਿੰਮ
ਰਿਜ਼ਲਟ ਪੂਰਾ। ਨਾਮ ਕੀ ਹੈ ਬਾਈ ਆਪਣਾ?
ਦਰਸ਼ਨ ਸਿੰਘ ਆ ਜੀ।
ਦਰਸ਼ਨ ਸਿੰਘ ਬਾਈ ਦਾ ਨਾਮ ਹੈਗਾ, ਠੀਕਰੀ ਵਾਲ ਪਿੰਡ ਆ। ਕਿਹੜਾ ਗਵਾੜ ਪੱਤੀ ਕਿਹੜੀ ਆ ਜਾਂਦੀ ਆ?
ਢਾਲੀ ਵਾਲ ਪੱਤੀ ਹੈ ਜੀ।
ਢਾਲੀ ਵਾਲ ਪੱਤੀ ਭਰਾਵੋ, ਢਾਲੀ ਵਾਲ ਦਾ ਮੁੰਡਾ ਬਾਈ ਨੇ ਪਾਈ ਹੈਗੀ ਮੋਟਰ, ਤੇ ਇਹ ਤੋਂ ਪਤਾ ਕਰ ਸਕਦੇ ਹੋ, ਬਾਹਲਾ ਕਰਦੇ ਹੋ। ਬਾਕੀ ਤੁਸੀਂ ਪੂਰੇ ਪੰਜਾਬ 'ਚ ਕਿਤੇ ਮਰਜ਼ੀ ਹੋਵੋ, ਤੁਹਾਡੇ ਘਰੇ ਸਮਾਨ ਪਹੁੰਚ ਜੂ, ਫੋਨ ਤੇ ਪੇਮੈਂਟ ਪਾ ਦਿਓ, ਤੁਹਾਨੂੰ ਸਾਰੀ ਚੀਜ਼ ਬਾਈ ਮਿਲੂਗੀ। ਜਮਾ ਇੱਕ ਨੰਬਰ ਕੋਕਾ ਪੀਸ ਰਹੇ ਨਾਲ ਸਿੱਕੇ ਬੰਦ ਜਿਹਨੂੰ ਕਹਿ ਜਾਂਦੇ ਆਗੇ। ਤੇ ਆਹ ਤਾਰਾਂ ਤੂਰਾਂ ਦੇਖ ਲਓ, ਇਹ ਕਿਹੜੀ ਕੰਪਨੀ ਦੀਆਂ ਤਾਰਾਂ ਨੇ ਬਾਈ ਸਾਰੀਆਂ?
ਆਹ ਤਾਂ ਐਲ
ਇੱਧਰ ਨੂੰ ਹੋ ਜਾ ਕਰ ਬਾਈ, ਕੈਮਰੇ ਕਿਹੜੀ ਮੂੰਹ ਰੱਖਿਆ ਕਰ ਤੂੰ।
ਐਲ ਟੀ ਦੀ ਕੰਪਨੀ ਦੀ ਤਾਰ ਹੈ ਜੀ ਆਪਣੇ ਕੋਲੇ,
ਠੀਕ ਹੈ, ਕਿਉਂ ਭਰਾਵੋ ਬੰਦਾ ਆਪਣਾ ਨਵਾਂ ਵੀਡੀਓ ਬਣਾਉਣ ਵਾਲਾ, ਇਸੇ ਕਰਕੇ ਨਾਲ ਇਹਨੂੰ ਇਹ ਵੀ ਟ੍ਰੇਨਡ ਕਰ ਦਿਆਂਗੇ। ਠੀਕ ਹੈ,
ਐਲ ਟੀ ਐਲ ਕੇ ਕੰਪਨੀ ਦੀ ਤਾਰ ਹੈ ਜੀ।
ਇਹ ਕਿੱਥੇ ਲਿਖਿਆ ਵੇ ਇਹਦੇ? ਆਹ ਤੇ L N T, L N T company ਭਰਾਵੋ।
ਆ ਸਾਰੇ ਲਿਖੇ L T ਜੀ,
ਠੀਕ ਹੈ,
ਸੀ ਆਰ ਆਈ ਦੀ ਵੀ ਤਾਰ ਹੈ ਜਰਾ ਜੀ।
ਇਹ ਸੀ ਆਰ ਆਈ ਦੀ ਵੀ ਤਾਰ ਆਉਂਦੀ ਆ।
ਹਾਂਜੀ ਹਾਂਜੀ।
ਵਾਹ ਜੀ ਵਾਹ। ਤੇ ਦੂਜੇ ਪਾਸੇ ਹੋਊ ਮੈਨੂੰ ਲੱਗਦਾ। ਆਹ ਤੇ ਆਹ ਪਈ ਆ ਭਰਾਵੋ ਸੀ ਆਰ ਆਈ ਤਾਰ, ਸੀ ਆਰ ਆਈ ਤਾਰ ਤੇ ਅਲੱਗ-ਅਲੱਗ ਇਹਦੇ ਹੈ।
ਫਿਨੋਲੈਕਸ ਦੀ ਤਾਰ, ਸੀ ਆਰ ਆਈ ਦੀ, ਸਾਰਾ ਕੰਪਨੀ ਦਾ ਮਾਲ ਮਿਲੂਗਾ ਜੀ ਆਪਣੇ ਕੋਲੇ।
ਫਿਨੋਲੈਕਸ ਨਾਲੋਂ ਉੱਪਰ ਦੀ ਹੈ ਜੀ ਇਹ।
ਅੱਛਾ ਹਾਂ, ਬਾਈ ਕਹਿੰਦਾ ਬਾਈ ਸਭ ਤੋਂ ਉੱਪਰ ਦੀ ਆ ਭਰਾਵੋ।
ਸੀ ਆਰ ਆਈ ਹੈ ਨਾ ਜਿਹੜੀ, ਸਭ ਤੋਂ ਉਦੋਂ ਵੱਧ ਗਏ ਆਪਣੀ ਇਹ।
ਇੱਕ ਕਿਸਾਨ ਵੀਰ ਦੇ ਵਿਚਾਰ ਨੇ। ਕੱਟ ਦੇ ਫੋਨ ਨੂੰ ਦੋ ਮਿੰਟ। ਹੁਣ ਡਰਾਈਵਰੀਆਂ ਡਰੂਵਲੀਆਂ ਵੀ ਸਾਰਾ ਕੁਝ ਮਿਲੂਗਾ। ਆਜੋ ਤੁਹਾਨੂੰ ਸਮਾਨ ਦਿਖਾਉਣੇ ਆਂਗੇ। ਕੋਈ ਵੀ ਚੀਜ਼ ਤੁਸੀਂ ਲੈ ਕੇ ਜਾਣੀ ਆ ਮਿੱਤਰੋ, ਸਿੱਕੇ ਬੰਦ ਚੀਜ਼ ਮਿਲਣੀ ਆ। ਉੱਪਰ ਨੰਬਰ ਦਿੱਤਾ ਵਿਆ, ਫਰਵਾਹੀ ਬਾਜ਼ਾਰ ਦੇ ਵਿੱਚ ਆ। ਆ ਵੀ ਉਹੀ ਪੈਪਾਂ ਆ ਗਏ ਬਾਈ ਬੋਰਾਂ।
ਆਹ ਚੂੜੀ ਵਾਲੇ ਬੋਰ ਆ ਗਏ ਜੀ, ਤੇ ਸਾਢੇ ਨੌ ਇੰਚੀ ਕਹਿੰਦੇ ਨਹੀਂ।
ਅੱਛਾ, ਚੂੜੀ ਵਾਲੇ ਆ ਗਏ ਹੈ।
ਹਾਂਜੀ ਹਾਂਜੀ
ਠੀਕ ਹੈ, ਦਿਖਾ ਦੇ ਬਾਈ ਉਧਰਲੇ ਪਾਸੇ ਵੀ ਆਹ ਉਰੇ ਦਿਖਾ ਦੇ ਆ ਕੇ। ਆਹ ਪਈ ਆ ਭਰਾਵੋ ਚੂੜੀ, ਜਿਹਨੂੰ ਸਾਢੇ ਨੌ ਇੰਚੀ ਕਹਿ ਜਾਂਦੇ ਹੈਗੇ।
ਹਾਂਜੀ।
ਠੀਕ ਹੈ, ਤੇ ਆਹ ਆ ਗਈ ਆਪਣੇ ਲੋਹੇ ਦੀਆਂ ਡਰਾਈਵਰੀਆਂ ਹੈ।
ਲੋਹੇ ਦੀਆਂ ਡਿਲੀਵਰੀਆਂ ਸਪੋਰਟਾਂ ਨਾਲ ਜੀ, ਵੀਹ ਫੁੱਟ ਲੰਬੀਆਂ ਜੀ, ਪੱਤੀਆਂ ਲੱਗੀਆਂ ਸਪੋਰਟਾਂ ਨਾਲ ਜੀ।
ਇਹ ਵੀਹ ਵੀਹ ਫੁੱਟਾਂ ਲੰਬੀ ਆ ਗਈ ਬਾਈ ਵੀ ਪਹਿਲਾਂ। ਅੱਛਾ, ਆਹ ਦੇਖ ਲਓ ਬਾਈ, ਸਪੋਰਟਾਂ ਨਾਲ ਲੱਗੀਆਂ ਵੀਆਂ ਨੇ।
ਹਾਂਜੀ।
ਨਹੀਂ ਪਹਿਲਾਂ ਦਸ ਦਸ ਫੁੱਟ ਦੀ ਡਰਾਈਵਰੀ ਕੱਢਣ ਦਾ ਪੰਗਾ ਪੈ ਜਾਂਦਾ ਸੀ, ਹੁਣ ਆ ਕੇ ਪਾਣੀ ਵਾਗੇ ਡੂੰਘੇ, ਕਹਿੰਦਾ ਪਾਣੀ ਹੋ ਗਏ ਡੂੰਘੇ, ਝੋਨਾ ਲਾਉਣਾ ਛੱਡ ਦੇਣਾ, ਪਰੇ ਕਾਹਨੂੰ ਛੱਡਿਆ ਜਾਂਦਾ। ਇਹਨਾਂ ਨੇ ਪਤੰਦਰਾਂ ਨੇ ਡਰਾਈਵਰੀਆਂ ਹੀ ਵੀਹ ਵੀਹ ਫੁੱਟ ਲੰਬੀਆਂ ਕਰਤੀਆਂ, ਚੱਕ ਦਾ ਕੰਮ।
ਪੁਰਾਣੀਆਂ ਲੈਣੀਆਂ, ਪੁਰਾਣੀਆਂ ਵੀ ਹਾਜ਼ਰ ਹੁੰਦੀਆਂ ਆਪਣੇ ਕੋਲ, ਜਿਹੜੀ ਵੀ ਕਿਸੇ ਵੀਰ ਨੇ ਲੈਣੀਆਂ, ਰੰਗ ਰੁੰਗ ਮਾਰਿਆ ਵਾ, ਜਮਾਂ ਸਾਫ਼ ਡਿਲੀਵਰੀਆਂ ਜੀ।
ਅੱਛਾ, ਪੁਰਾਣੀਆਂ ਡਰਾਈਵਰੀਆਂ ਹੀ ਮਿਲ ਜਾਣਗੀਆਂ ਨਵੀਂ, ਜਾਣੀ ਕਿ ਕਹਿ ਦਈਏ ਵੀ ਜਿਵੇਂ ਤਾਰ ਵਗੈਰਾ ਵੀ ਪੁਰਾਣੀ ਲੈਣੀ ਉਹ ਵੀ ਮਿਲ ਜੂ।
ਪੁਰਾਣੀ, ਹਾਂ ਹਾਂਜੀ, ਸਾਰਾ ਕੁਝ ਮਿਲ ਜੂਗਾ ਜੀ।
ਇਹ ਪੁਰਾਣੀ ਤਾਰ ਦੀ ਭਲਾ ਕੀ ਗਰੰਟੀ ਵਾਰੰਟੀ ਹੋਈ ਬਾਈ?
ਪੁਰਾਣੀ ਤਾਰ ਦੀ ਤਾਂ ਚੱਲਦੀ ਕਸਟਮਰ ਕੋਲ ਆਏ ਨੇ, ਅਗਲੇ ਨੂੰ ਕਹਿੰਦਾ ਜਿਹੜੀ ਮਰਜ਼ੀ ਛਾਂਟ ਕੇ ਲੈ ਜਾਓ, ਉਸ ਉਹ ਦੇ ਦਿੰਦੇ ਆਪਾਂ ਜੀ।
ਠੀਕ ਆ, ਇਹਦਾ ਰੇਟ ਫਿਰ ਨਵੀਂ ਨਾਲੋਂ ਅੱਧਾ ਹੁੰਦਾ।
ਹਾਂਜੀ, ਅੱਧਾ ਹੁੰਦਾ ਜੀ।
ਨਵੀਂ ਨਾਲੋਂ ਭਰਾਵੋ ਰੇਟ ਅੱਧਾ। ਤੇ ਆਪਣੀ ਦੁਕਾਨ ਇਹ ਹਫਤੇ ਦੇ ਸਾਰੇ ਦਿਨ ਖੁੱਲਦੀ ਹੈ?
ਹਫਤੇ ਸਾਰੇ ਦਿਨ ਖੁੱਲਦੀ ਹੈ ਜੀ।
ਠੀਕ ਆ। ਕਿਹੜੀ ਕੰਪਨੀ ਦਾ ਮਾਲ ਆ ਗਿਆ ਬਾਈ ਇਹ?
ਇਹ ਸੁਪਰ ਏਟੀ ਦਾ ਜੀ, ਡੋਰੋਪਲਾਸਟ ਦਾ ਪੈਪ ਆ ਜੀ।
ਠੀਕ ਹੈ। ਇਹਦੀ ਖਾਸੀਅਤ ਕੋਈ ਲਵਿਸ਼, ਕੋਈ ਖਾਸੀਅਤ ਕੀ ਆ ਬਾਈ ਇਹਦੀ? ਚੂੜੀ ਵਾਲਾ, ਹਾਂ ਚੂੜੀ ਵਾਲਾ,
ਚੂੜੀ ਵਾਲਾ ਮਾਲ ਆ ਜੀ, ਕੱਲਾ ਕੱਲਾ ਹੱਥ ਨਾਲ ਚੂੜੀਆਂ ਚੜਨਗੀਆਂ, ਚਾਹੇ ਉਹ ਰੈਂਚ ਲਾਉਣ ਦੀ ਲੋੜ ਨਹੀਂ ਇਹਨੂੰ।
ਠੀਕ ਹੈ।
ਹਾਂਜੀ,
ਆਹ ਤੇ ਭਰਾਵੋ ਦੇਖ ਲਓ ਇਧਰ ਬਾਈ ਚੂੜੀ ਵਾਲਾ ਮਾਲਾ, ਜਮਾ ਚੂੜੀ ਦੇਖ ਲਓ, ਇਹਦੇ ਨਾਲ ਕਾਗਜ਼ ਨਾਲ ਕਵਰ ਕਰੀ ਵੀ ਆ ਵੀ ਕਿਤੇ ਚੂੜੀ ਨਾ ਮਰ ਜੇ। ਦੇਖ ਲਓ, ਆਹ ਦੇਖ ਲਓ, ਕਾਗਜ਼ ਨਾਲ ਕਵਰ ਕਰੀ ਵੀ ਆ, ਪੂਰੀ ਫੁੱਲ ਸੇਫਟੀ ਕਰੀ ਵੀ ਹੈਗੀ ਇਹਦੀ। ਬਿਲਕੁਲ ਜੀ। ਤੇ
ਆਪਣੇ ਕੋਲੇ ਚਾਰ ਇੰਚੀ ਪੰਜ ਇੰਚੀ ਮਾਲ, ਰਿੰਗ ਟੈਸਟ ਮਾਲ ਹੋਊਗਾ, ਜਿਵੇਂ ਮਰਜ਼ੀ ਵੱਢ ਕੇ ਬਿਨਾਂ ਮਿਸਤਰੀਆਂ ਤੋਂ ਆਓ ਜੀ।
ਠੀਕ ਹੈ, ਬਿਲਕੁਲ ਇਹੀ ਗੱਲ ਆ ਭਰਾਵੋ। ਕਹਿੰਦੇ ਵੀ ਜਿਹੜਾ ਵੀ ਤੁਹਾਡੇ ਕੋਲੇ ਵੀ ਕੋਈ ਮਿਸਤਰੀ ਲੱਗਿਆ ਹੋਇਆ ਮੇਰੇ ਵਰਗਾ, ਉਹਨੂੰ ਨਾ ਪੁੱਛੋ ਵੀ ਕੀ ਆ, ਉਹਨੇ ਤੁਹਾਨੂੰ ਆਹ ਦੁਕਾਨ ਦਾ ਐਡਰੈਸ ਨਹੀਂ ਦੇਣਾ, ਕਿਉਂ ਉਹਨਾਂ ਦਾ ਵੀਹ ਵੀਹ ਤੀਹ ਤੀਹ ਪਰਸੈਂਟ ਕਰਿਆ ਹੁੰਦਾ। ਇਹ ਉਰੇ ਕਮਿਸ਼ਨ ਵਾਲੇ ਨੂੰ ਕਿਸੇ ਨੂੰ ਖੰਗਣ ਨਹੀਂ ਦਿੰਦੇ ਹੈਗੇ, ਤਾਂ ਕਰਕੇ। ਬਾਕੀ ਤੁਹਾਨੂੰ ਪਤਾ ਭਰਾਵੋ, ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ। ਬੰਦੇ ਵਿੱਚ ਹੀਰੇ ਤੋਂ ਹੀਰੇ ਵੀ ਪਏ ਨੇ, ਪਰ ਵਿੱਚ ਬਹੁਤ ਦੂਜੇ ਲੋਟ ਵੀ ਪਏ ਨੇਗੇ। ਕਿਉਂ ਬਾਈ ਆਪਦੇ ਨਾਲ ਬਣਦੀਆਂ ਨੇ, ਆਪਦੇ ਘਰਾਂ 'ਚ ਵੀ ਕੰਮ ਕਰਾਉਣੇ ਆ, ਛੋਟੀਆਂ ਮੋਟਰਾਂ ਦਾ ਵੀ ਕਰਾਉਣੇ ਆ, ਵੱਡੀਆਂ ਦਾ ਵੀ ਕਰਵਾਉਣੇ ਆ। ਮੈਂ ਪਿਛਲੀ ਵਾਰ ਵੀ ਇਹਨਾਂ ਦੀ ਵੀਡੀਓ ਪਾ ਕੇ ਗਿਆ ਸੀ ਤੇ ਆਪਦੇ ਖੇਤ ਪੁਰਾਣੇ ਬੋਰ 'ਚ ਬਾਈ ਮੈਂ ਛੋਟੀ ਮੋਟਰ ਪਾਈ ਆ ਫਾਰਮ ਹਾਊਸ ਤੇ, ਤੇ ਉੱਥੇ ਇਹਨਾਂ ਤੋਂ ਲਿਆ ਕੇ ਸੀ ਆਰ ਆਈ ਦੀ ਗੋਵੇ ਨੂੰ ਬਾਈ ਨੂੰ ਆਪਣੇ ਲਵਿਸ਼ ਨੂੰ ਫੋਨ ਕਰਿਆ ਤੇ ਉਹ ਕਰਿਆ। ਤੇ ਹੁਣ ਮੈਨੂੰ ਗੱਲ ਕਰਨ ਦੇ ਲਵਿਸ਼ ਬਾਈ ਨਾਲ, ਕਿਉਂ ਭਰਾਵੋ ਮਾਲਕ ਕੋਲੇ ਬੈਠਾ, ਵੀਰ ਨਾਲ ਕਰਨ ਦੀ ਗੱਲ। ਬਾਈ ਸਤਿ ਸ੍ਰੀ ਅਕਾਲ, ਹੋ ਠੀਕ ਹੈ?
ਸਤਿ ਸ੍ਰੀ ਅਕਾਲ ਜੀ। ਸਤਿ ਵਧੀਆ ਜੀ ਵਧੀਆ ਵਧੀਆ।
ਚੜ੍ਹਦੀ ਕਲਾ। ਬਾਊ ਨਾਲ ਵੀ ਕਰ ਲਾਂ, ਕੋਈ ਗੱਲ ਨਹੀਂ, ਪਹਿਲਾਂ ਸੱਜਣਾ ਤੂੰ ਤਾਂ ਦੋ ਹੱਥ ਕਰ ਲਾ।
ਹਾਂਜੀ ਹਾਂਜੀ।
ਤੇ ਮੈਨੂੰ ਐਂ ਦੱਸ, ਕਈ ਵਾਰ ਕੋਈ ਬੰਦਾ ਦੂਰੋਂ ਨੇੜਿਓਂ ਨਹੀਂ ਆ ਸਕਦਾ ਹਨਾ, ਤਾਂ ਉਹਨੂੰ ਮਾਲ ਉੱਥੇ ਭੇਜ ਵੀ ਦਿਓਗੇ?
ਹਾਂਜੀ ਹਾਂਜੀ। ਭੇਜ ਦਾਂਗੇ, ਮਾਲ ਭੇਜ ਦਾਂਗੇ ਜੀ।
ਠੀਕ ਹੈ।
ਹਾਂਜੀ ਹਾਂਜੀ।
ਬੰਦੇ ਭਰਾਵੋ ਮੈਂ ਕਹਿੰਦਾ ਇੰਨੇ ਨਰਮ ਨੇ ਯਾਰ, ਇਹਨਾਂ ਨੇ ਕਿਸੇ ਨਾਲ ਠੱਗੀ ਕੀ ਮਾਰਨੀ, ਤਾਂ ਕੈਮਰੇ ਕਣੀ ਦੇਖਣ ਤੋਂ ਜਕੀ ਜਾਂਦਾ, ਦੇਖ ਲਓ। ਤੇ ਬਾਬੂ ਜੀ ਨੇ, ਇਹਦੇ ਡੈਡੀ ਜੀ ਗੋਬਿੰਦ ਜੀ, ਇਹਦਾ ਨਾਂ ਲਵਿਸ਼।
ਆਇਓ ਆਇਓ ਬੈਠ।
ਹੋਰ ਬਾਬੂ ਜੀ ਠੀਕ ਹੋ ਜੀ?
ਹਾਂਜੀ।
ਬਾਬੂ ਜੀ ਕਿੰਨੇ ਕੁ ਸਾਲ ਪੁਰਾਣੀ ਦੁਕਾਨ ਆ ਤੁਹਾਡੀ?
ਆਪਣੀ ਵੀਹ ਕੁ ਸਾਲ ਪੁਰਾਣੀ ਦੁਕਾਨ ਹੈ ਜੀ।
ਵੀਹ ਤੀਹ ਸਾਲ ਪੁਰਾਣੀ, ਠੀਕ ਹੈ।
ਹਾਂਜੀ।
ਪਹਿਲਾਂ ਤੁਹਾਡੇ ਕਿਵੇਂ ਫਾਦਰ ਸਾਹਿਬ ਬੈਠਦੇ ਆ ਤੁਸੀਂ?
ਅਤੇ ਪ ਪਹਿਲਾਂ ਫਾਦਰ ਸਾਹਿਬ ਬੈਠਦੇ ਸੀਗੇ, ਵੱਡੇ ਬ੍ਰਦਰ ਹੁੰਦੇ ਸੀਗੇ, ਉਹ ਅਸੀਂ ਅੱਡ ਅੱਡ ਹੋ ਗਏ।
ਠੀਕ ਹੈ,
ਹੁਣ ਮੇਰੀ ਦਸ ਸਾਲ ਪੰਦਰਾਂ ਸਾਲ ਤੋਂ ਅੱਡ ਅੱਡ ਹਾਂ ਅਤੇ ਆਹ ਦਸ ਪੰਦਰਾਂ ਸਾਲ ਤੋਂ ਮੈਂ ਆਪ ਦਾ ਕੰਮ ਕਰ ਰਿਹਾ ਹੈਗਾ।
ਠੀਕ ਹੈ, ਠੀਕ ਹੈ। ਆਪ ਕੰਮ ਕਰ ਰਹੇ ਹੋ।
ਹਾਂ, ਹਰ ਇੱਕ ਬੰਦਾ ਮੇਰੇ ਕੋਲ ਸੌ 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 ਕਿਲੋ ਕਿਲੋ ਡੂਢ ਡੂਢ ਸੌ ਕਿਲੋਮੀਟਰ ਤੋਂ ਗਾਹਕ ਆਉਂਦੇ ਨੇ, ਕਹਿਣਗੇ ਆਹ ਚੀਜ਼ ਕੱਢ ਦੇ ਸਾਨੂੰ, ਪਰ ਰੇਟ ਪੁੱਛਦੇ ਨਹੀਂ।
ਦੇਖ ਲਓ ਭਰਾਵੋ, ਬੰਦੇ ਨਰਮ ਨੇ। ਹਾਂ, ਆਪਾਂ ਪਿਛਲੀ ਵਾਰ ਵੀਡੀਓ ਪਾਈ ਤੀ, ਆ ਗਿਆ ਸੀ ਸਵਾਦ?
ਹਾਂ, ਸਵਾਦ ਆ ਗਿਆ ਸੀਗਾ।
ਲੋਕ ਕਿੱਥੋਂ ਕਿੱਥੋਂ ਤੱਕ ਆ ਗਏ ਸੀਗੇ?
ਉਹ ਸੌ ਸੌ ਡੂਢ ਡੂਢ ਸੌ ਕਿਲੋਮੀਟਰ ਤੋਂ ਆ ਗਏ ਸੀ।
ਮਲੋ ਉਦੋਂ ਇਹ ਮੈਨੂੰ ਕਹਿੰਦੇ ਮਲੋਟ ਮੁਕਤਸਰ ਤੋਂ ਬੰਦੇ ਆਏ ਬੈਠੇ ਨੇ, ਕਹਿੰਦੇ ਕਦੇ ਸੋਚਿਆ ਵੀ ਨਹੀਂ ਸੀ, ਹਨਾ?
ਹਾਂ, ਵੀ ਆਉਂਦਾ ਸਹੀ, ਫੋਨ ਫੋਨ ਵੀ ਆਉਂਦੇ ਆ।
ਬਿਲਕੁਲ ਭਰਾਵੋ, ਆਪਾਂ ਸਹੀ ਚੀਜ਼ ਪ੍ਰਮੋਟ ਕਰਾਂਗੇ। Panjaab Paidavar ਚੈਨਲ ਦਾ ਨਾਂ ਗਾ, ਇਹ ਨਹੀਂ ਹੈਗਾ ਵੀ ਤੁਹਾਨੂੰ ਕੋਈ ਚੀਜ਼ ਗਲਤ ਦੇ ਦਾਂਗੇ। ਬਾਕੀ ਬੰਦੇ ਇੰਨੇ ਕੁ ਭਲੇ ਮਾਨਸ ਨੇ, ਸਾਰੀ ਘਰ ਦੀ ਕੱਲੀ ਕੱਲੀ ਗੱਲ ਦੱਸਤੀ ਵੀ ਪਹਿਲਾਂ ਬਾਪੂ ਦੀ, ਫਿਰ ਦੋ ਭਾਈ ਦੀ, ਫਿਰ ਅੱਡ ਹੋ ਗਿਆ, ਹੋ ਗਏ। ਨਹੀਂ ਇਹੋ ਜਿਹੀਆਂ ਗੱਲਾਂ ਕੌਣ ਕਿਸੇ ਕੋਲੇ ਕਰਦਾ ਹਨਾ? ਇਹਦਾ ਸਾਡੇ ਬੰਦੇ ਸਾਧ ਨੇ ਭਰਾਵੋ। ਖੇਤੀਬਾੜੀ 'ਚ ਕੋਈ ਚੀਜ਼ ਪਾਉਣੀ ਆ ਕਿਸਾਨ ਭਰਾਵੋ, ਕੰਪਨੀ ਦੀ ਪਾਵੋ, ਐਵੇਂ ਨਾ ਕਿਸੇ ਦੇ ਮਗਰ ਲੱਗ ਕੇ ਦੂਜੇ ਲੋਟ ਕੰਮ ਹੋ ਜਾ ਕਰੋ ਵੀ ਚੱਕ ਲੈਂਦੀ ਕਿਸ ਤੋਂ, ਉਹ ਕਮਿਸ਼ਨ ਕਮਿਸ਼ਨ ਵਾਲਾ ਕੰਮ ਹੁੰਦਾ। ਕਦੇ ਉਹਨਾਂ ਦੇ ਬੁਸ਼ ਮਾਰ ਗਏ, ਕਦੇ ਮੋਟਰ ਮੱਚ ਗਈ, ਕਦੇ ਸਾਂਢ ਹੋ ਗਈ, ਕਦੇ ਕੁਛ ਹੋ ਗਿਆ। ਤੇ ਬਾਬੂ ਜੀ ਆਪਣਾ ਮੋਬਾਈਲ ਨੰਬਰ ਉੱਪਰ ਪਾ ਦਾਂਗੇ। ਹੋਰ ਕੋਈ ਗੱਲ ਕਿਸਾਨਾਂ ਨੂੰ ਕਹਿਣੀ ਚਾਹੁੰਦੇ ਹੋਵੋ ਜੀ?
ਮੈਂ ਕਿਸਾਨ ਭਰਾਵਾਂ ਨੂੰ ਐਂ ਕਹਿਣਾ ਵੀ ਜਦੋਂ ਮਰਜ਼ੀ ਆਓ, ਕੋਈ ਕਿਸੇ ਦਾ ਉਰੇ ਚੀਜ਼ ਟਰਾਈ ਕਰਕੇ ਲਵੋ।
ਹਾਂ
ਉਰੇ ਦੁਕਾਨ 'ਤੇ ਕੋਈ ਚੀਜ਼ ਡੁਪਲੀਕੇਸੀ ਨਹੀਂ ਮਿਲੂਗੀ, ਕੋਈ ਚੀਜ਼ ਜਿਹੜੀ ਓਰੀਜਨਲ, ਜਿੱਥੇ ਮਰਜ਼ੀ ਮਾਰਿਆ ਉਹ ਡੁਪਲੀ
ਵੀ ਪੂਰੇ ਬਾਜ਼ਾਰ ਦੇ ਵਿੱਚ ਕੀ ਪੂਰੇ ਪੰਜਾਬ 'ਚ ਟਰਾਈ ਮਾਰਿਓ, ਪੂਰੇ ਪੰਜਾਬ 'ਚ ਮਾਰੋ ਟਰਾਈ, ਪੂਰੇ ਬਰਨਾਲੇ 'ਚ ਮਾਰੋ, ਫੇਰ ਉਰੇ ਆ ਜਾਓ।
ਡੁਪਲੀਕੇਸੀ ਚੀਜ਼ ਨਹੀਂ ਮਿਲਦੀ, ਚੀਜ਼ ਓਰੀਜਨਲ ਮਿਲੂਗੀ। ਰੇਟ ਦੋ ਪੈਸੇ ਘੱਟ ਵੱਧ ਕਰ ਲੈਂਦੇ ਹਾਂ, ਵੀ ਕੁਆਲਿਟੀ ਘਟੀਆ ਨਹੀਂ ਮਿਲੂਗੀ।
ਠੀਕ ਹੈ, ਇਹ ਨਹੀਂ ਹੈਗਾ ਵੀ ਤੁਹਾਨੂੰ ਆਪਾਂ ਕਹੀਏ ਵੀ ਚੀਜ਼ ਵੀ ਮਾੜੀ ਦੇਤੀ ਤੇ ਉੱਤੋਂ ਥੁੱਕ ਬਿਨਾਂ ਥੁੱਕ ਤੋਂ ਚੱਕ ਦਾ ਕੰਮ ਕਹਿ ਦਈਏ ਭਰਾਵੋ, ਵੀ ਤੁਹਾਨੂੰ ਚੀਜ਼ ਵੀ ਓਰੀਜਨਲ ਮਿਲੂਗੀ ਤੇ ਵਧੀਆ ਰੇਟ ਲੱਗੂਗਾ ਉਹਦਾ, ਜਾਇਜ਼ ਬਿੱਲ ਕੱਟ ਕੇ ਮਿਲੂਗਾ। ਬਾਕੀ ਬਾਈ ਬੈਠਾ, ਬਾਈ ਨਾਲ ਆਪਾਂ ਫੇਰ ਗੱਲ ਕਰਾਉਣੇ। ਬਾਈ ਉਰਾਂ ਨੂੰ ਕਰ ਲਾ ਮੂੰਹ ਕਰਾ, ਇੱਧਰ ਹੀ ਹੋ ਜਾ ਚੱਲ। ਤੇ ਬਾਈ ਤੈਨੂੰ ਪੂਰੀ ਆਪਣੇ ਸ਼ਹਿਰੀ ਦਿੰਦਾ ਕਿਸਾਨਾਂ ਨੂੰ ਪੂਰਿਆਂ ਨੂੰ।
ਬਿਲਕੁਲ ਜੀ। ਮੈਂ ਅਸੀਂ ਸਵਾ ਸੌ ਕਿੱਲੇ ਦੀ ਖੇਤੀ ਕਰਦੇ ਹਾਂ ਜੀ।
ਕਿੰਨੀ ਖੇਤੀ ਕਰਦੇ ਹੋ ਬਾਈ ਤੁਸੀਂ? ਸਵਾ ਸੌ ਕਿੱਲੇ ਦੀ ਭਰਾਵੋ ਬਾਈ ਕਰਦਾ ਖੇਤੀ। ਠੀਕਰੀ ਵਾਲ ਪਿੰਡਾ, ਦਰਸ਼ਨ ਸਿੰਘ ਨਾਂਗਾ, ਢਾਲੀਵਾਲ, ਢਾਲੀਵਾਲ ਪੱਤੀ ਚ ਘਰ ਆ ਹਨਾ।
ਹਾਂਜੀ ਹਾਂ।
ਸਵਾ ਸੌ ਕਿੱਲੇ ਦੀ ਖੇਤੀ ਕਰਦਾ। ਤੀਹ ਐਚ ਪੀ ਦੀ ਵੀ ਮੋਟਰ ਪਾਈ ਆ, ਪੈਂਤੀ ਦੀ ਵੀ, ਚਾਲੀ ਦੀ ਵੀ।
ਤੀਹ ਦੀ ਪਾਈ ਆ ਜੀ। ਹਾਂਜੀ। ਚਾਲੀ ਤਾਂ ਹਜੇ ਪਾਈ ਨਹੀਂ ਜੀ, ਤੀਹ ਦੀ ਪਾਈ ਆ ਹਜੇ।
ਅੱਛਾ, ਤੀਹ ਦੀ ਪਾਈ ਆ, ਪੈਂਤੀ ਦੀ ਪਾਤੀ ਕਿ ਪਾਉਣੀ ਆ ਜੇ?
ਹਾਂਜੀ ਹਾਂ। ਨਹੀਂ, ਪੈਂਤੀ ਦੀ ਪਾਈ ਨਹੀਂ, ਤੀਹ ਦੀ ਪਾਈ ਆ। ਤੀਹ ਨਾਲ ਹੀ ਸਾਡਾ ਪਾਣੀ ਪੂਰਾ ਫੁੱਲ ਆ ਜੀ।
ਠੀਕ ਹੈ
ਚਾਲੀ ਦੀ ਮੋਟਰ ਜਿੰਨਾ ਪਾਣੀ ਕੱਢ ਰਹੀ ਹੈ ਜੀ ਉਹ।
ਠੀਕ ਹੈ। ਵੀ ਪਹਿਲਾਂ ਹੋਰ ਪਾਈ ਜਾਂਦੇ ਸੀ, ਉਹਦੇ ਨਾਲੋਂ ਸਵਾਦ ਆ ਗਿਆ।
ਹਾਂਜੀ ਹਾਂ। ਵੱਧ ਪੂਰਾ ਸਾਰੀਆਂ ਮੋਟਰਾਂ ਪਾ ਪਾ ਦੇਖਿਆ ਜੀ।
ਰੇ- ਰੇਟ ਵੀ ਜਾਇਜ਼ ਆ ਇਹਨਾਂ ਦਾ।
ਰੇਟ ਬਿਲਕੁਲ ਸਹੀ ਹੈ ਜੀ, ਦੂਜੀਆਂ ਮੋਟਰਾਂ ਨਾਲੋਂ ਰੇਟ ਘੱਟ ਆ ਜੀ।
ਠੀਕ ਹੈ।
ਹਾਂਜੀ ਹਾਂ।
ਕਿਹੜੀ ਪਾਈ ਹੈਗੀ motor?
C R I motor ਪਾਈ ਹੈ ਜੀ।
C R I ਭਰਾਵੋ, ਜਿਹੜਾ ਉਹ ਸੀ ਆਰ ਆਈ ਪੰਪ ਪਿਆ ਤੁਹਾਡੇ ਸਾਹਮਣੇ, ਉਹ ਪਾਇਆ। ਤੇ ਭਰਾਵੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਇੱਕ ਮੈਂ ਹੋਰ ਬੇਨਤੀ ਕਰਦਾ ਸਾਰੇ ਭਰਾਵਾਂ ਨੂੰ ਵੀ ਕਿਤੇ ਮਰਜ਼ੀ ਤੁਸੀਂ ਜਾਇਓ, ਟਰਾਈ ਕਰਿਓ, ਰੇਟ ਪਤਾ ਕਰੋ ਸਾਰੇ ਥਾਂ ਤੋਂ, ਉਦੋਂ ਬਾਅਦ ਚ ਇੱਕ ਵਾਰੀ ਇਹਨਾਂ ਕੋਲੇ ਗੋਵਿੰਦ ਦੀ ਦੁਕਾਨ ਤੇ ਫਰਵਾਹੀ ਬਾਜ਼ਾਰ ਦੇ ਵਿੱਚ ਬਰਨਾਲੇ ਜ਼ਰੂਰ ਆ ਜਾਇਓ। ਤੇ ਜੇਕਰ ਵੀਡੀਓ ਵਧੀਆ ਲੱਗੀ ਭਰਾਵੋ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਮਿਹਰਬਾਨੀ, thank you, love you all.